ਅੱਜ CASO ਕਾ ਆਪਰੇਸ਼ਨ ਜਿਹੜਾ ਹੈ, ਅੱਜ ਇੱਥੇ ਚਲਾਇਆ ਗਿਆ ਸੀ ਤੇ ਫਿਰ ਉਹਦੇ ਵਿੱਚ ਇਹ ਇੱਕ ਬਲਰਾਜ ਦਾ ਘਰ ਹੈ ਜੋ ਐਨਸੀਬੀ ਵੱਲੋਂ ਵੀ ਵਾਂਟਡ ਹੈ। ਤੇ ਹਾਲਾਂਕਿ ਇੱਥੋਂ ਰਿਕਵਰੀ ਤਾਂ ਨਹੀਂ ਹੋਈ, ਬੰਦੇ ਭੱਜੇ ਹੋਏ ਸੀ, ਲੇਕਿਨ ਇੱਕ ਮੁੰਡਾ, ਉਮਰ ਹੋਣੀ ਹੈ ਕੋਈ ਪੱਚੀ ਸਤਾਈ ਸਾਲ ਦੇ ਕਰੀਬ, ਉਹ ਬੜਾ ਮੁਸ਼ਕਿਲ ਨਾਲ ਲੱਭਿਆ। ਉਹ ਘਰ ਟੰਕੀ ਦੇ ਉੱਤੇ ਜਾ ਕੇ ਚੜ੍ਹ ਗਿਆ ਸੀ। ਉਹਦੀ ਪੁੱਛ ਪੁੱਛਗਿੱਛ ਚੱਲ ਰਹੀ ਹੈ, ਦੇਖਦੇ ਹਾਂ ਉਹਦੇ ਵਿੱਚੋਂ ਕੀ ਨਿਕਲਦਾ, ਬਟ ਉਹਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਸ਼ੱਕੀ ਸੀਗਾ।
ਮੈਂ ਕਿੰਨੇ ਸਰ ਮਾਮਲੇ ਦਰਜ ਹੈ ਇਹਨਾਂ ਤੇ, ਬਲਰਾਜ ਤੇ ਜਾਂ ਹੋਰ ਜਿਹੜਾ ਲੜਕਾ ਉੱਥੋਂ ਮਿਲਿਆ?
ਕਾਫੀ ਮਾਮਲੇ, ਦਸ ਦਸ ਬਾਰਾਂ ਬਾਰਾਂ ਮਾਮਲੇ ਦਰਜ ਹੈ ਇਹਨਾਂ ਦੇ ਉੱਤੇ। ਤੇ ਹਾਲਾਂਕਿ ਇਹ ਜਿਹੜਾ ਮੁੰਡਾ ਮਿਲਿਆ, ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉਹ ਵਾਂਟਡ ਤਾਂ ਨਹੀਂ ਹੈ ਕਿਉਂਕਿ ਸਾਰਾ ਬਿਲਡ ਆਊਟ ਵਗੈਰਾ ਹੋ ਗਿਆ, ਲੇਕਿਨ ਅ, ਛੁਪਿਆ ਹੋਇਆ ਸੀ, ਉਹ ਕਾਫੀ ਸ਼ੱਕ ਪੈਦਾ ਕਰਦਾ ਹੈ ਤੇ ਉਹ ਅਸੀਂ ਘੋਖ ਕਰਨੀ ਹੈ ਕਿ ਕਿਉਂ ਛੁਪਿਆ ਹੋਇਆ ਸੀ ਤੇ ਅੱਗੇ ਦੇਖਾਂਗੇ।
ਅ, ਸਰ, ਹਾਲਾਂਕਿ ਪੁਲਿਸ ਵੱਲੋਂ ਪੁੱਛਿਆ ਵੀ ਗਿਆ ਹੈ ਜਿਹੜੇ ਮਕਾਨ ਦੇ ਵਿੱਚ ਬਲਰਾਜ ਰਹਿ ਰਹੇ ਸੀ, ਲੇਕਿਨ ਉਹਨਾਂ ਵੱਲੋਂ ਕੁਝ ਦੱਸਿਆ ਨਹੀਂ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਕੱਢਿਆ ਜਿਹੜਾ ਉੱਪਰ ਛੁਪਿਆ ਹੋਇਆ ਸੀ।
ਹਾਂ, ਇਹ ਮੈਨੂੰ ਦੱਸਿਆ ਗਿਆ ਕਿ ਅ, ਜਿਹੜੇ ਆਪਣੇ ਜਵਾਨ ਲੱਗੇ ਹੋਏ ਸੀ CASO ਆਪਰੇਸ਼ਨ 'ਚ, ਅ, ਉਹਨਾਂ ਨੇ ਇਹ ਸ਼ੋਅ ਕਰਦਾ ਹੈ ਕਿ ਇੱਕ ਇੱਕ ਚੀਜ਼ ਦੀ ਤਲਾਸ਼ੀ ਚੰਗੇ ਤਰੀਕੇ ਨਾਲ ਲਿੱਤੀ ਹੈ। ਅਦਰਵਾਈਜ਼ ਤਾਂ ਜਿੱਥੇ ਤੱਕ ਮੁੰਡਾ ਉਹ ਛੁਪਿਆ ਹੋਇਆ ਸੀ, ਸ਼ੱਕੀ ਬੰਦਾ, ਉੱਥੇ ਤੱਕ ਪੁਲਿਸ ਦੀ ਨਜ਼ਰ ਨਹੀਂ ਜਾਂਦੀ। ਲੇਕਿਨ CASO ਆਪਰੇਸ਼ਨ ਦਾ ਆਬਜੈਕਟਿਵ ਇਹ ਹੈ ਕਿ ਜਿੱਥੇ ਦੀ ਅਸੀਂ ਤਲਾਸ਼ੀ ਲੈਂਦੇ ਹੁੰਦੇ ਹਾਂ, ਉਹਦਾ ਇੱਕ ਇੱਕ ਕੋਨਾ, ਤਾਂ ਕਿ ਜੋ ਕੁਛ ਬੰਦਾ ਜਾਂ ਕੋਈ ਮਟੀਰੀਅਲ ਇਹੋ ਜਿਹਾ ਹੈ, ਨਾਰਕੋਟਿਕਸ ਵਗੈਰਾ ਹੈ, ਉਹ ਉਹ ਮਿਲ ਜਾਣ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਕੁਛ?
ਇਹ ਪੁਰਾਣੇ ਸਮਗਲਰ ਨੇ ਜੀ ਤੇ ਅ, ਬਾਕੀ ਡਿਟੇਲ ਤੁਹਾਨੂੰ ਐਸਐਸਪੀ ਸਾਹਿਬ ਦੱਸ ਦੇਣਗੇ ਅਗਰ ਤੁਸੀਂ ਡਿਟੇਲ ਚਾਹੁੰਦੇ ਹੋ, ਕਿਉਂਕਿ ਐਨਸੀਬੀ ਦੇ ਵਾਂਟਡ ਨੇ ਤੇ ਆਬਵੀਅਸ ਹੈ ਕਿ ਕਮਰਸ਼ੀਅਲ ਰਿਕਵਰੀ ਵਗੈਰਾ ਇਹਨਾਂ ਤੋਂ ਪਹਿਲਾਂ ਹੋ ਚੁੱਕੀ ਹੈ।
ਅ, ਕੁਛ ਸਰ ਕਬਜ਼ੇ 'ਚ ਵੀ ਲਿਆ ਘਰ ਦੇ ਵਿੱਚੋਂ, ਕੋਈ ਡੀਵੀਆਰ ਕਬਜ਼ੇ 'ਚ ਲਿਆ ਕੁਛ?
ਉਹ ਤੁਹਾਨੂੰ ਦੱਸ ਦੇਣਗੇ ਸਾਰਾ, because ਜੋ ਵੀ ਕੁਛ ਇਹਦੀ ਆਊਟਕਮ ਹੋਏਗੀ, ਉਹਦੀ ਪ੍ਰੋਪਰ ਬਰੀਫਿੰਗ ਤੁਹਾਨੂੰ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਦੇਣਗੇ।
ਇਸ ਤੋਂ ਇਲਾਵਾ ਸਰ ਹੋਰ ਕਿੱਥੇ ਕਿੱਥੇ CASO ਆਪਰੇਸ਼ਨ ਕੀਤਾ ਜਾ ਰਿਹਾ ਜਾਂ ਕੋਈ ਹੋਰ ਥਾਂ 'ਚ?
ਨਹੀਂ ਨਹੀਂ, ਅੱਜ ਤਾਂ ਇੱਥੇ ਹੀ ਪਰਵਾਨਾ ਨਗਰ ਹੀ ਚੱਲ ਰਿਹਾ ਆਪਰੇਸ਼ਨ ਤੇ ਕਰੀਬ ਸੌ ਦੇ ਕਰੀਬ ਬੰਦੇ ਲੱਗੇ ਹੋਏ ਆ। ਅ, ਉਮੀਦ ਹੈ ਇਹਦੇ ਵਿੱਚੋਂ ਕੁਝ ਆਊਟਪੁੱਟ ਅੱਜ ਨਿਕਲੇਗੀ ਤੇ ਉਹਦੇ ਬਾਰੇ ਪ੍ਰੋਪਰ ਡਿਟੇਲ ਤੁਹਾਨੂੰ ਜਿਹੜੀ ਹੈ ਉਹ ਐਸਐਸਪੀ ਸਾਹਿਬ ਜਦੋਂ ਸਾਰੀ ਕਾਰਵਾਈਆਂ ਪੂਰੀ ਹੋ ਜਾਂਦੀਆਂ, ਕਿੰਨੀ ਐਫ ਆਈ ਆਰ ਰਜਿਸਟਰ ਹੋਈਆਂ, ਕਿੰਨੀ ਰਿਕਵਰੀ ਹੋਈ, ਉਹ ਤੁਹਾਨੂੰ ਦੱਸ ਦੇਣਗੇ।